ਆਹ ਦੇਖ ਲਓ ਜੀ, ਖਾਲਸਾ ਜੀ ਨੇਗੇ। ਬਾਈ ਦਾ ਬਾਈ ਸਾਰਾ ਪਿੰਡ ਆਪਾਂ ਕਹੀਏ ਸੰਨ ਨਹੀਂ ਕਰਿਆ ਪਿਆ। ਇਹ ਜੀ ਜਿਹੜੇ ਉਹ ਰਬੜ ਦੇ ਮਾਰਦੇ ਆ ਹਨਾ, ਫਾਇਰ ਮਾਰਦੇ ਆ।
ਜੀ, ਇਹ ਦੁਨਾਲੀ ਦਾ ਕੱਚਾ ਰੌਂਦ ਬਾਰਾਂ ਬੋਰ ਦਾ।
ਅੱਛਾ, ਦਨਾਲੀ ਦੇ ਨਾਲ ਫਾਇਰ ਹੋਇਆ
ਦੁਨਾਲੀ ਦਾ ਕੱਚਾ ਰੌਂਦ ਬਾਰਾਂ ਬਾਰਾਂ ਬੋਰ ਦਾ, ਉਹਦੇ ਸ਼ਰੇ ਆ ਬਾਈ।
ਹਾਂ, ਉਹਦੇ ਸਰਲੇ ਵੱਜੇ ਵੇ ਆ। ਦੇਖ ਲਓ ਬਾਈ ਯਾਰ, ਇਦੋਂ ਉੱਤੇ ਕੀ ਆਪਾਂ ਕਹੀਏ।
ਬਾਕੀ ਬਾਈ ਆਪਣੀ ਚੜ੍ਹਦੀ ਕਲਾ, ਬਾਈ ਦੀਪ ਸਿੱਧੂ ਨੂੰ ਇੱਥੇ ਰੱਖ ਕੇ ਬਾਈ ਅੱਗੇ ਚੱਲਦੇ ਪਏ ਆ।
ਠੀਕ ਹੈ ਜੀ।
ਹਾਂ, ਤਾਂ ਆਪਾਂ ਤਾਂ ਇਹੀ ਗੱਲ, ਮੈਂ ਗੱਡੀ ਦੇ ਮਗਰ ਬੈਨਰ ਵੀ ਲਵਾਇਆ ਬਾਈ ਦੀਪ ਸਿੱਧੂ ਦਾ।
ਉਹ ਤੁਹਾਡੀ ਕਾਲੀ ਗੱਡੀ ਉੱਥੇ ਤੁਹਾਡੀ ਖੜੀ ਹੈ ਜੀ, ਹਨਾ? ਠੀਕ ਹੈ, ਠੀਕ ਹੈ, ਠੀਕ ਹੈ।
ਬੈਨਰ ਵੀ ਲੈ ਕੇ ਆਏ ਆ। ਬਾਈ ਦੀਪ ਸਿੱਧੂ ਨੂੰ ਸੋਚ ਦੇ ਵਿੱਚ ਨਾਲ ਲੈ ਕੇ ਜਾਵਾਂਗੇ, ਪਰ ਅੱਜ ਜੇ ਬਾਈ ਦੀਪ ਹੁੰਦਾ ਨਾ, ਉਹਨੂੰ ਅਸੀਂ ਦਿੱਲੀ ਹੋਣਾ।
ਤਾਂ ਗੱਲ ਹੀ ਵੱਖਰੀ ਹੋਣੀ ਸੀ ਬਾਈ। ਬਿਲਕੁਲ ਬਾਈ, ਗੱਲ ਹੀ ਵੱਖਰੀ ਹੋਣੀ ਸੀ।
ਬਾਈ ਕੱਲ ਵੀ ਯਾਦ ਆਈ ਬਾਈ ਦੀ, ਅੱਜ ਵੀ ਆਈ।
ਬਿਲਕੁਲ ਬਾਈ, ਇਹ ਗੱਲ ਬਾਈ ਮੇਰੀ ਵੀ ਨਾ ਗੱਡੀ ਦੇਖ ਲਈ, ਮੇਰੀ ਗੱਡੀ ਦੇ ਵਿੱਚ ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਹੈ।
ਬਾਈ ਲੱਖਾ ਆਇਆ ਸੀਗਾ। ਬਾਈ ਅੱਜ ਅੱਜ ਬਾਈ ਬਾਈ ਲੱਖਾ ਵੀ ਆਇਆ ਸੀਗਾ।
ਹਾਂਜੀ ਹਾਂਜੀ ਬਾਈ, ਫੋਟੋ। ਹਾਂਜੀ।
ਅੱਜ ਉਹਨਾਂ ਦੇ ਕੋਲ ਵੀ ਇਹ ਗੱਲ ਮੈਂ ਕਹੀ ਸੀ ਕਿ ਬਾਈ ਦੀਪ ਸਿੱਧੂ ਦੀ ਗੱਲ ਯਾਦ ਆਉਂਦੀ ਹੈ, ਭੱਜਣ ਵਾਲੇ ਨੂੰ ਧਰਤੀ ਚਾਹੀਦੀ, ਉੱਡਣ ਵਾਲੇ ਨੂੰ ਅਸ- ਅਸਮਾਨ। ਸਾਨੂੰ ਇਹ ਦੋਨੋਂ ਚਾਹੀਦੇ ਆ।
ਤੁਹਾਡੀ ਗੱਡੀ ਦੇ ਵੀ ਇਹੀ ਲਿਖਿਆ ਹੋਇਆ।
ਹਾਂਜੀ, ਜਿੱਥੇ ਵੀ ਮਿਲਣਗੇ, ਜਦੋਂ ਵੀ ਮਿਲਣਗੇ, ਅਸੀਂ ਛੱਡਣੇ ਥੋੜੀ ਆ।
ਬਿਲਕੁਲ।
ਪਰ ਜਿਹੜੀਆਂ ਜਥੇਬੰਦੀਆਂ ਨੇ ਬਾਈ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ, ਉਹ ਅੱਜ ਘਰੇ ਬੈਠੀਆਂ, ਉਹ ਗੱਦਾਰ ਬਣ ਗਈਆਂ।
ਬਿਲਕੁਲ ਬਾਈ, ਹਾਂ, ਉਹਨਾਂ ਨੂੰ ਕੀ ਹੁੰਦਾ ਬਾਈ ਯਾਰ ਵੀ ਕਿਤੇ ਇਹ ਨਾ ਮੂਹਰੇ ਆ ਜਾਣ, ਹਨਾ?
ਹਾਂਜੀ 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 ਬਾਈ, ਜਿਹੜੀਆਂ ਹੁਣ ਜਥੇਬੰਦੀਆਂ ਆਈਆਂ, ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਮੋਰਚਾ ਆਇਆ।
ਜਿਹੜੀ ਚੌਧਰ ਦੀ ਭੁੱਖ ਆ ਨਾ।
ਇਹ ਜੁਝਾਰੂ ਉਹ ਯੋਧੇ ਆਏ ਨੇ ਜਿਹੜੇ ਵਿਕੇ ਨਹੀਂ ਸੀ, ਨਾ ਹੀ ਵਿਕਣਗੇ।
ਜਿਹੜੇ ਨਹੀਂ ਵਿਕਣਗੇ।
ਤੇ ਮੇਰੀ ਇਹ ਤੁਹਾਡੇ ਚੈਨਲ ਲਈ ਅਹ, ਇੱਕ ਅਪੀਲ ਹੈ ਨੌਜਵਾਨਾਂ ਕਿਸਾਨਾਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਇਹ ਨਾ ਸੋਚੋ ਕਿ ਇਕੱਲੀ ਕਿਸਾਨਾਂ ਦੀ ਲੜਾਈ ਹੈ।
ਬਿਲਕੁਲ ਜੀ,
ਛੋਟਾ ਜੀ ਵਪਾਰੀ, ਦੁਕਾਨਦਾਰ, ਚਾਹੇ ਜ਼ਿਮੀਂਦਾਰ ਹੈ, ਵੱਡਾ ਹੋਵੇ, ਮੋਦੀ ਨੇ ਦੋ ਹਜ਼ਾਰ ਚੌਵੀ ਚ ਜਿੱਤ ਕੇ ਪ੍ਰਧਾਨ ਮੰਤਰੀ ਦਾ ਅਹੁਦਾ ਖਤਮ ਕਰਕੇ ਰਾਸ਼ਟਰਪਤੀ ਖੁਦ ਬਣਨਾ ਹੈ ਤੇ ਰਾਸ਼ਟਰਪਤੀ ਰਾਜ ਲਾਗੂ ਕਰ ਦੇਣਾ, VOTING ਬੰਦ ਹੋ ਜਾਏਗੀ। ਇਹਦੀ ਮਿਲਟਰੀ ਹੋਊਗੀ, ਇਹਦੀ ਪੁਲਿਸ ਹੋਊਗੀ, ਜਿੰਨੂੰ ਮਰਜ਼ੀ ਫੜੇਗਾ, ਜਿੰਨੂੰ ਮਰਜ਼ੀ ਛੱਡੇਗਾ। ਅੰਬਾਨੀਆਂ ਅਡਾਨੀਆਂ ਨੂੰ ਰੇਲ ਵੇਚਤੀ, ਏਅਰਪੋਰਟ ਵੇਚਤੇ, ਫਿਰ ਸਭ ਕੁਝ ਵੇਚ ਦੂਗਾ, ਤੁਹਾਨੂੰ ਲੇਬਰ ਬਣਾ ਕੇ ਇਹ ਛੱਡੂਗਾ। ਹੁਣ ਮੌਕਾ ਹੈ ਭਰਾ ਮੇਰੇ, ਘਰੇ ਬੈਠਣ ਦਾ ਸਮਾਂ ਨਹੀਂ, ਬਾਹਰ ਨਿਕਲੋ, ਲੜੋ। ਮੈਨੂੰ ਮੇਰੇ ਡਾਕਟਰ ਨੇ ਮੈਨੂੰ ਕਿਹਾ ਸੀਗਾ ਤੁਹਾਡੇ ਸੱਟਾਂ ਬਹੁਤ ਨੇ, ਤੁਹਾਡੇ ਜਾਣੀ ਕਿ ਛਿਆਲੀ ਉਹਨਾਂ ਨੇ ਅਹ, ਰ- ਰੈਣੇ ਕੱਢੇ ਹੋਏ ਆ, ਸ਼ਰੇ ਕੱਢੇ ਆ ਮੇਰੇ।
ਠੀਕ ਹੈ ਜੀ।
ਕਹਿੰਦੇ ਤੁਸੀਂ ਹਸਪੀਟਲ ਚਲੇ ਜਾਓ। ਮੈਂ ਕਿਹਾ ਪਰਵਾਹ ਨਹੀਂ, ਬਾਈ ਦੀਪ ਸਿੱਧੂ ਇੱਥੇ ਆ ਸਾਡੇ, ਇਹ ਦੁਬਾਰਾ ਫੇਰ ਲੜਾਂਗੇ। ਕੱਲ ਵੀ ਲੱਗੀ ਆ ਰਬੜ ਦੀ ਗੋਲੀ ਗੋਡੇ ਤੇ, ਅੱਜ ਪਿੱਛੇ ਲੱਗੀ ਆ, ਪਰਵਾਹ ਨਹੀਂ, ਇਹ ਗੁਰੂਆਂ ਦੀ ਕਿਰਪਾ ਦੇ ਨਾਲ ਅਸੀਂ ਅੱਗੇ ਜਾਵਾਂਗੇ।
ਬਿਲਕੁਲ ਬਾਈ, ਪ੍ਰਮਾਤਮਾ ਦੇ ਓਟ ਆਸਰੇ ਨਾਲ ਹੀ ਆ ਹਨਾ। ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾ ਬਾਈ ਇਹ ਕੰਮ ਸੰਭਵ ਨਹੀਂ ਹੈਗਾ। ਬਾਕੀ ਜਦੋਂ ਤੱਕ ਮਨ ਦੇ ਵਿੱਚ ਬਾਈ ਦੀਪ ਸਿੱਧੂ ਦੇ ਬਾਰੇ ਸੋਚਿਆ ਹੋਇਆ ਬਾਈ, ਕੋਈ ਸ਼ਕਤੀ ਹੈ ਨਹੀਂ ਹਨਾ। ਕਿਉਂ ਬਾਈ ਦੀਪ ਤੇ ਵੀ ਆਪਾਂ ਕਹੀਏ ਬਾਈ ਦਸਵੇਂ ਪਾਤਸ਼ਾਹ ਦਾ ਪਹਿਰਾ ਸੀਗਾ, ਜਿਹੜਾ ਬਾਈ ਨੇ ਥੋੜੇ ਸਮੇਂ ਦੇ ਵਿੱਚ ਆ ਕੇ ਇੰਨਾ ਜ਼ਿਆਦਾ।
ਬਾਈ ਕੱਲ ਨੂੰ ਬਾਈ ਦੀਪ ਸਿੱਧੂ ਦੀ ਪੰਦਰਾਂ ਫਰਵਰੀ ਨੂੰ ਬਰਸੀ ਵੀ ਹੈ ਬਾਈ, ਇੱਥੇ ਮਨਾਵਾਂਗੇ।
ਬਿਲਕੁਲ ਬਾਈ।
ਜ਼ਰੂਰ ਮਨਾਵਾਂਗੇ ਨੌਜਵਾਨ ਵੀਰਾਂ ਲੈ ਕੇ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਪਿਛਲੀ ਵਾਰੀ ਜਦੋਂ ਬਾਈ ਦੀਪ ਸਿੱਧੂ ਨੇ ਨਿਸ਼ਾਨ ਸਾਹਿਬ ਚੜਾਇਆ ਸੀਗਾ ਲਾਲ ਕਿਲੇ ਤੇ, ਕਈ ਜਥੇਬੰਦੀਆਂ ਨੇ ਕਹਿਤਾ ਕਿ ਇਹ ਜਿਹੜੇ ਨੌਜਵਾਨ ਗਏ ਸਾਡੇ ਨਹੀਂ।
ਹੂੰ ਹੂੰ
ਮੈਂ ਅਸੀਂ ਹੁਣ ਕਹਿੰਦੇ ਆ, ਪਿਛਲੀ ਵਾਰ ਦੀ ਗਲਤੀ ਨਹੀਂ ਕਰਨੀ। ਜਿਹੜੇ ਨੌਜਵਾਨ ਇੱਥੇ ਆਏ ਆ, ਚਾਹੇ ਉਹ ਮਾੜੇ ਕੰਮ 'ਚ ਵੀ ਅੱਗੇ ਲੱਗਣ, ਚਾਹੇ ਚੰਗੇ 'ਚ ਲੱਗਣ, ਅਸੀਂ ਕੋਸ਼ਿਸ਼ ਕਰਾਂਗੇ ਮਾੜਾ ਕੰਮ ਨਾ ਕਰਨ, ਕਿਸੇ ਦੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਉਣ।
ਹੂੰ
ਉਹ ਸਾਡੇ ਆ, ਸਾਡੇ ਭਰਾ ਨੇ, ਸਾਡੇ ਪੁੱਤਰ ਨੇ, ਸਾਡੇ ਬਜ਼ੁਰਗ ਨੇ, ਜਿਹੜੇ ਵੀ ਆਏ ਆ ਉਹ ਨੌਜਵਾਨ ਸਾਡੇ ਆ।
ਬਿਲਕੁਲ, ਸਾਡੇ ਆ, ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ।